ਆਵਾਜੇ 부ਝੇ ਇਹ ਬਾਰ ਦਾ ਪੂਰ ਤੇ ਮੂਰੇ ਇੱਕ ਟਿੱਪਰ ਜਾ ਰਿਹਾ ਤੇ ਇਹ ਆ ਰਹੇ ਸੀ ਇਹ ਮੈਨਾਂ ਨੂੰ ਤਾਂ ਫਰਕ ਪੈਣਾ ਨਾ ਨੌਲਜ ਨਹੀਂ ਸੀ ਹੈਗੀ ਇਹ ਪੰਜਾਬ ਨੂੰ ਕਰਕੇ ਇਹ ਬੈਰੀਕੇਡ ਦੇ ਕਾਰਨ ਮਤਲਬ ਇਹ ਤਾਂ ਖਾਨ ਹੋ ਗਏ ਕਿਉਂਕਿ ਉਹ ਗੱਡੀ ਥੋੜੀ ਜਿਹੀ ਤੇਜ਼ ਸੀਗੀ ਬੈਰੀਕੇਡ ਮੂਰੇ ਲੱਗਿਆ ਬਾ ਨਹੀਂ ਸੀਗਾ ਓਪਨ ਸੀ ਤੋਂ ਟਿੱਪਰ ਵਾਲੇ ਨੂੰ ਪਤਾ ਸੀਗਾ ਰੋਡ ਦਾ ਉਹ ਕੱਟ ਮਾਰ ਕੇ ਨਾਲ ਨੂੰ ਮੁੜ ਗਿਆ ਤੇ ਗੱਡੀ ਸਿੱਧੀ ਆ ਕੇ ਖੱਡੇ ਸਿੱਕੇ ਕੋਈ ਜਾਨੀ ਨੁਕਸਾਨ ਕਿਹੜੇ ਡਰਾਈਵਰ ਦੀ ਜਾਂਚ ਚੱਲੇਗੀ 38 ਫੰਮਨ ਵਾਲੇ ਬਾਕੀ ਸ਼ਿਵਲ ਹਸਪਤਲ ਰੋਪੜ ਹੈ ਨਾ ਬਾਕੀ ਦੇ ਕਿੱਥੇ ਹੈ ਹਸਪਤਲ ਰੋਪੜ ਹਾਂਜੀ ਬਾਕੀ ਹਸਪਤਲ ਤੇ ਕਿੱਥੇ ਦੇ ਰਹਿਣ ਵਾਲੇ ਦੱਸੇ ਜਾਂਦੇ ਆ ਇਹ ਲੁਧਿਆਣੇ ਤੋਂ ਹੈ ਵਾਰਦਾਤ ਹੋਈ ਹੈ ਮੇਰਾ ਨੁਮਾਸ਼ ਬਣੀ ਹੈ ਜੀ ਅੱਛਾ ਜੀ ਉਹ ਕਿੱਥੇ ਦੇ ਰਹਿਣ ਵਾਲੇ ਜਿਹਨਾਂ ਦਾ ਐਕਸੀਡੈਂਟ ਹੋਇਆ ਇਹ ਲੁਧਿਆਣੇ ਤੋਂ ਰਹਿਣ ਵਾਲੇ ਦੇ ਜੀ ਚੰਡੀਗੜ੍ਹ ਰਹਿੰਦੇ ਸਨ ਮਤਲਬ ਉਹ ਗੱਡੀ ਉੱਥੋਂ ਸਪੀਡ 'ਚ ਆਈ ਹੈ ਜੀ ਉਹ ਸਪੀਡ 'ਚ ਆ ਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਤੁੰਦੇ ਵਿੱਚ ਇਹ ਸਾਰਾ ਮਤਲਬ ਉਹ ਜਿਹੜੇ ਬੈਰੀਕੇਟ ਲਾਏ ਹੋਏ ਆ ਇਹਦੇ ਇਹਦੀ وجہ ਨਾਲ ਰੋਡ ਦੀ وجہ ਨਾਲ ਸਾਰਾ ਨੁਕਸਾਨ ਹੋਇਆ ਕੋਈ ਜਾਨ ਵੀ ਗਈ ਉਹਦੇ ਚ ਜਾਨ ਇੱਕ ਮੁੰਡੇ ਦੀ ਗਈ ਆ ਜਿਹੜਾ ਚਲਾ ਰਿਹਾ ਦਾ ਗੱਡੀ ਕਿੱਥੇ ਚੱਲੇ ਸੀਗੇ ਇਹ ਇਹ ਪਤਾ ਨਹੀਂ ਮਨਾਲੀ ਨੂੰ ਚੱਲੇ ਹੋਣੇ ਘੁੰਮਣ ਗੰਮ ਅੱਛੇ ਘੁੰਮਣ ਜਾ ਰਹੇ ਤੇ ਮਨਾਲੀ ਮਤਲਬ ਗੱਡੀ ਇੱਧਰੋਂ ਆਈ ਸਪੀਡ ਦੇ ਵਿੱਚ ਮਤਲਬ ਉਹ ਵਿੱਚ ਕਰਕੇ ਖਾੜੇ ਚ ਇਹ ਖਸੂਰ ਰੋਡ ਵਾਲਿਆਂ ਦਾ ਹੈ ਪਹਿਲਾਂ ਵੀ ਆਸੇ ਹੋਲੇ ਦੋ ਤਿੰਨ ਵਾਰ ਪਹਿਲਾਂ ਵੀ ਮੁੰਡਾ ਮਰ ਲਿਆ ਇੱਕ ਉਹਦੇ ਇਹ ਉਹਨਾਂ ਉਹਨਾਂ ਦੇ ਜੇ ਉਹ ਦੇਖੂਗੇ ਆ ਕੇ ਰੋਡ ਦਾ ਇਹ ਖੱਡਾ ਬੰਦ ਹੁੰਦਾ ਮੁੰਡੇ ਦੀ ਜਾਨ ਬਚ ਜਣੀ ਤੁਹਾਡੇ ਕੋਈ ਰਿਸ਼ਤੇਦਾਰ ਸੀ ਨਹੀਂ ਆਪਣੇ ਰਿਸ਼ਤੇਦਾਰ ਆਪਾਂ ਤਾਂ ਇੱਦੀ ਮਗਲੋਕਲੇ ਰੋਕੜਦੇ ਆਪਾਂ ਨੇ ਤਾਂ ਉਹਨਾਂ ਨੂੰ ਕੱਢਿਆ ਬਾਹਰ ਠੀਕ ਮੌਕੇ ਦੇ ਨਹੀਂ ਸੀਗੇ ਰਾਹਾਂ ਜੀ ਦੇਖੋ ਜੀ ਇਹ ਬਾਰ ਬਤੁ ਤੇ ਮੂਰੇ ਇੱਕ ਟਿਪਰ ਜਾ ਰਿਆ ਸੀ ਤੇ ਇਹ ਆ ਰਹੀ ਸੀ ਇਹ ਮੈਨੂੰ ਮਤਲਬ ਸੜਕ ਦਾ ਇਨਾ ਨੌਲੇਜ ਨਹੀਂ ਸੀ ਹੈਗੀ ਇਹ ਪੰਜਾਬ ਨੂੰ ਕਰਕੇ ਇਹ ਡੈਰੀਗੇਟ ਦੇ ਕਾਰਨ ਮਤਲਬ ਉਹਨੂੰ ਦਿਖਾ ਲਓਗਾ ਕਿ ਗੱਡੀ ਥੋੜੀ ਜਿਹੀ ਤੇਜ਼ ਸੀਗੀ ਡੈਰੀਗੇਟ ਮੂਰੇ ਲੱਗਿਆ ਬਾ ਨਹੀਂ ਸੀਗਾ ਓਪਨ ਸੀ ਉਹ ਟਿਪਰ ਵਾਲੇ ਨੂੰ ਪਤਾ ਸੀਗਾ ਰੋਡ ਦਾ ਉਹ ਕੱਟ ਮਾਰ ਕੇ ਨਾਲ ਨੂੰ ਮੁੜ ਗਿਆ ਤੇ ਗੱਡੀ ਸਿੱਧੀ ਆ ਕੇ ਖੜੇ ਕੋਈ ਜਾਨੀ ਨੁਕਸਾਨ ਕਿਤੇ ਡਰਾਈਵਰ ਦੀ ਜਾਨ ਚਲੇਗੀ 25 ਸਮਨ ਨਾ ਬਾਕੀ ਸ਼ਿਵਲ ਹਸਪਤਲ ਰੋਪੜ ਹੈ ਨਾ ਬਾਕੀ ਤੇ ਕਿੱਥੇ ਹੈ ਹਸਪਤਲ ਰੋਪੜ ਹਾਂਜੀ ਬਾਕੀ ਹਸਪਤਲ ਕਿੱਥੇ ਕਿੱਥੇ ਦੇ ਰਹਿਣ ਵਾਲੇ ਦੱਸੇ ਜਾਂਦੇ ਆ ਲੁਧਿਆਣੇ ਤੋਂ ਹੈ ਵਾਰਦਾਤ ਹੋਈ ਹੈ ਮੇਰਾ ਨਿਮਾਸ਼ ਨਹੀਂ ਹੈ ਜੀ ਅੱਛਾ ਜੀ ਉਹ ਕਿ ਕਿੱਥੇ ਦੇ ਰਹਿਣ ਵਾਲੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਹੈ ਇਹ ਲੁਧਿਆਣੇ ਤੋਂ ਰਹਿਣ ਵਾਲੇ ਨੇ ਜੀ ਚੰਡੀਗੜ੍ਹ ਰਹਿੰਦੇ ਸਨ ਕਿੱਥੇ ਮਤਲਬ ਉਹ ਗੱਡੀ ਉੱਥੋਂ ਸਪੀਡ 'ਚ ਆਈ ਹੈ ਜੀ ਉਹ ਸਟਰੀਟ ਤੋਂ ਆ ਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਧੁੰਦ ਦੇ ਵਿੱਚ ਇਹ ਸਾਰਾ ਮਤਲਬ ਉਹ ਜਿਹੜੇ ਬੈਰੀਕੇਡ ਲਾਏ ਹੋਏ ਆ ਇਹਦੇ ਇਹਦੀ ਵਜ੍ਹਾ ਨਾਲ ਰੋਡ ਦੀ ਵਜ੍ਹਾ ਨਾਲ ਸਾਰਾ ਨੁਕਸਾਨ ਹੋਇਆ ਕੋਈ ਜਾਨ ਵੀ ਗਈ ਹੈ ਉਹਦੇ ਵਿੱਚ ਜਾਨ ਇੱਕ ਮੁੰਡੇ ਦੀ ਗਈ ਹੈ ਜਿਹੜਾ ਚਲਾ ਰਿਹਾ ਸੀ ਗੱਡੀ ਕਿੱਥੇ ਚੱਲੇ ਸੀਗੇ ਇਹ ਇਹ ਪਤਾ ਨਹੀਂ ਮਨਾਲੀ ਨੂੰ ਨਹੀਂ ਚੱਲੇ ਹੋਣੇ ਘੁੰਮਣ ਗਏ ਅੱਛੇ ਘੁੰਮਣ ਜਾ ਰਹੇ تھے ਮਨਾਲੀ ਮਤਲਬ ਗੱਡੀ ਇੱਧਰੋਂ ਆਈ ਸਪੀਡ ਦੇ ਵਿੱਚ ਮਤਲਬ ਵਿੱਚ ਡਿੱਗੀ ਖਾੜੇ ਚ ਇਹ ਕਸੂਰ ਰੋਡ ਵਾਲਿਆਂ ਦਾ ਹੈ ਪਹਿਲਾਂ ਵੀ ਆਸੇ ਹੋਲੇ 2-3 ਵਾਰ ਪਹਿਲਾਂ ਵੀ ਮੁੰਡਾ ਮਰ ਲਿਆ ਇੱਕੋ ਜਿਵੇਂ ਉਹਨਾਂ ਨੇ ਜਿਵੇਂ ਦੇਖੂਗੇ ਆ ਕੇ ਰੋਡ ਦਾ ਇਹ ਖੱਡਾ ਬੰਦ ਹੁੰਦਾ ਮੁੰਡੇ ਦੀ ਜਾਨ ਬਚ ਜਣੀ ਸੀ ਤੁਹਾਡੇ ਕੋਈ ਰਿਸ਼ਤੇਦਾਰ ਸੀ ਨਹੀਂ ਆਪਣੇ ਰਿਸ਼ਤੇਦਾਰ ਆਪਾਂ ਤਾਂ ਇੱਦੀ ਮਗਲੂਖਲੇ ਰੋਕੜਦੇ ਆਪਾਂ ਨੇ ਤਾਂ ਉਹਨਾਂ ਨੂੰ ਕੱਢਿਆ ਬਾਹਰ ਠੀਕ ਮੋਕੇ ਦੇ ਰਿਹਾ ਗਾ ਜੀ